ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸੱਜਣੋ? ਅਸੀਂ ਖੜੇ ਹਾਂ ਅੱਜ ਬਰਨਾਲਾ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ, ਬਰਨਾਲੇ ਸ਼ਹਿਰ ਦੇ ਬਿਲਕੁਲ ਬੁੱਕਲ ਦੇ ਵਿੱਚ ਪੈਂਦਾ ਹੰਡਿਆਇਆ ਕਸਬਾ। ਤੇ ਸੱਜਣੋ, ਹੰਡਿਆਏ ਦੇ ਵਿੱਚ ਨਾ ਲਗਭਗ ਜਿਵੇਂ ਕਹਿ ਦਈਏ 45-50 ਸਾਲਾਂ ਤੋਂ ਤੇ ਜਰਨੈਲ ਇੰਡਸਟਰੀ ਹੈ ਤੇ ਸਟੈਂਡਰਡ ਚੌਂਕ ਦੇ ਬਿਲਕੁਲ ਨੇੜੇ ਤੇ ਜਿਹੜਾ ਸਟੇਸ਼ਨ ਨੂੰ ਰਸਤਾ ਜਾਂਦਾ ਉਸ ਦੇ ਬਿਲਕੁਲ ਖੂੰਜੇ ਦੇ ਉੱਪਰ ਹੈ। ਤੇ ਸੱਜਣੋ, ਗੱਲ ਅੱਜ ਇੱਥੇ ਵੀਡੀਓ ਬਣਾਉਣ ਦਾ ਰੀਜਨ ਕੀ ਆ, ਕਿਉਂਕਿ ਬਹੁਤ ਭਰਾ ਸਾਡੇ ਸੋਚਦੇ ਹੁੰਦੇ ਆ ਵੀ ਚੰਗੇ ਖੇਤੀਬਾੜੀ ਦੇ ਸੰਦ ਕਿਹੜੇ ਭਰਾ ਬਣਾਉਂਦੇ ਆ ਤੇ ਵਾਜਬ ਰੇਟਾਂ ਦੇ ਵਿੱਚ ਕਿਹੜੇ ਬਣਾਉਂਦੇ ਆ, ਚੰਗੇ ਸੰਦ ਕਿਹੜੇ ਬਣਾਉਂਦੇ ਆ। ਤੇ ਸੱਜਣੋ, ਅੱਜ ਨਾ ਸਪੈਸ਼ਲ ਤੌਰ ਤੇ ਤੁਹਾਡੇ ਵਾਸਤੇ ਵੀਡੀਓ ਕਰਨ ਲੱਗੇ ਆ। ਅਸੀਂ ਪਹੁੰਚੇ ਹੋਏ ਆ ਜਰਨੈਲ ਇੰਡਸਟਰੀ ਮਿਸਤਰੀ ਗੇਜਾ ਸਿੰਘ ਦੀ ਵਰਕਸ਼ਾਪ ਤੇ, ਤੇ ਸਰਦਾਰ ਜਰਨੈਲ ਸਿੰਘ ਜੀ ਆਪਣੇ ਨਾਲ ਮੌਜੂਦ ਨੇ। ਮਿਸਤਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਜੀ, ਠੀਕ ਹੋ?
ਠੀਕ ਹੈ ਜੀ।
ਸਾਨੂੰ ਨਾ ਬਹੁਤ ਭਰਾ ਫੋਨ ਕਰਦੇ ਹੁੰਦੇ ਆ ਵੀ ਕਹਿੰਦੇ ਬਾਈ ਸਾਨੂੰ ਉਹ ਦੱਸੋ ਵੀ ਕਿਹੜੇ ਚੰਗੇ ਹਲ ਬਣਾਉਂਦੇ ਆ, ਕਿਹੜੇ ਚੰਗੀਆਂ ਤਵੀਆਂ ਬਣਾਉਂਦੇ ਆ। ਮੈਂ ਕਿਹਾ ਵੀ ਅੱਜ ਕਿਉਂ ਨਾ ਫਿਰ ਸਰੋਤਿਆਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਜਾਵੇ।
ਸਾਰਿਆਂ ਨਾਲੋਂ ਵਧੀਆ ਆਪਣੀਆਂ ਤਵੀਆਂ ਹੀ ਆ ਜੀ।
ਅੱਛਾ, ਆਪਣੀ ਤਵੀਆਂ ਨੇ ਜੀ।
ਹਾਂ, ਸਾਰਿਆਂ ਪੁਰਾਣੀਆਂ ਸਭ ਤੋਂ ਵੱਧ ਮੈਂ ਹੀ ਬਣਾਉਣਾ ਜੀ।
ਤੇ ਇਹ ਅੱਛਾ ਜੀ।
ਹਾਂਜੀ।
ਇਹ ਮੈਂ ਜਿਹੜੀ ਗੱਲ ਕਹੀ ਆ ਵੀ 45-50 ਸਾਲਾਂ ਤੋਂ ਆਪਾਂ ਇਸ ਮਤਲਬ ਖੇਤੀਬਾੜੀ ਦੇ ਸੰਦਾਂ ਦੇ ਨਾਲ ਜੁੜੇ ਹੋਏ ਆ, ਗੱਲ ਸਹੀ ਆ ਨਾ?
ਹਾਂ, ਪਹਿਲਾਂ ਤੋਂ ਬਾਪੂ ਬਣਾਉਂਦਾ ਸੀਗਾ ਜੀ, ਹੁਣ ਉਸ ਤੋਂ ਬਾਅਦ ਮੈਂ ਲੱਗ ਗਿਆ, ਬਸ ਉਸ ਤੋਂ ਬਾਅਦ ਹੁਣ ਤਾਂ ਚੱਲੀ ਜਾਂਦਾ ਜੀ ਕੰਮ।
ਹਾਂ, ਅੱਛਾ ਜੀ, ਠੀਕ ਹੈ ਜੀ।
ਵਧੀਆ ਚੱਲੀ ਜਾਂਦਾ ਜੀ ਸਾਰਾ ਕਾਰੋਬਾਰ।
ਤੇ ਮਿਸਤਰੀ, ਜੇ ਗੱਲ ਕਰੀਏ ਤੁਸੀਂ ਕਿਹੜੇ ਕਿਹੜੇ ਮਤਲਬ ਕਿੰਨੇ ਕਿੰਨੀਆਂ ਤਵੀਆਂ ਦੇ ਵਿੱਚ ਬਣਾਉਣੇ ਹੋ?
ਇਹ 14 ਤੋਂ ਲੈ ਕੇ 20, 22, 24, 28 ਤੱਕ ਬਣਾ ਦਿੰਦੇ ਜੀ।
ਅੱਛਾ, 14 ਤੋਂ ਲੈ ਕੇ 28 ਤੱਕ ਕਰ ਦਿੰਦੇ ਹੋ।
28 ਤੱਕ ਬਣਾ ਦਿੰਦੇ ਜੀ।
ਠੀਕ ਹੈ, ਮਤਲਬ ਜਿਹੜੀ ਵੀ ਤਵੀ ਜਿਹੜੇ ਵੀ ਭਰਾ ਨੇ ਬਣਾਉਣੀ ਹੈ ਬੇਝਿਜਕ ਹੋ ਕੇ ਆਪਣੇ ਤੋਂ ਕਰਵਾ ਸਕਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲਓ ਮਿੱਤਰੋ,
14, 16 ਤਾਂ ਅਸੀਂ ਆਮ ਹੀ ਰੱਖਦੇ ਹਾਂ ਜੀ।
ਅੱਛਾ, 14 ਤੇ 16 ਤਾਂ ਆਪਣੇ ਲਵੇ ਆਮ ਹੀ ਮਿਲ ਜਾਂਦੀਆਂ ਨੇ।
16, 18 ਤੱਕ ਤਾਂ ਆਮ ਬੁੱਕ ਵੀ ਰੱਖਦੇ ਹਾਂ ਅਸੀਂ।
ਠੀਕ, ਅੱਛਾ ਅੱਛਾ, 20-20 ਸੈੱਟ ਆਪਣੇ ਲਵੇ ਤਿਆਰ ਹੁੰਦੇ ਰਹਿੰਦੇ ਆ।
20 20 ਸੈੱਟ ਤਿਆਰ ਰਹਿੰਦੇ ਆ। ਹਾਂਜੀ
ਠੀਕ ਹੈ ਜੀ। ਤੇ ਇਹ ਤਾਂ ਗੱਲ ਹੋ ਗਈ ਜੀ ਤਵੀਆਂ ਦੀ, ਹਨਾ?
ਹਾਂਜੀ
ਤੇ ਮਿਸਤਰੀ, ਇਹਨਾਂ ਤੋਂ ਇਲਾਵਾ ਜਿਹੜੇ ਆ ਆਪਣੇ ਖੇਤੀਬਾੜੀ ਦੇ ਸੰਦ ਪਏ ਆ ਸਾਰੇ,
ਹਾਂਜੀ।
ਤੇ ਆਪਣੇ ਆ ਜਿੰਦਰਾ ਹੋ ਗਿਆ ਤਵੀਆਂ ਵਾਲਾ, ਤੇ ਇਹ ਵੀ ਵੱਡੇ ਛੋਟੇ ਸਾਈਜ਼ ਦੇ ਵਿੱਚ ਕਰ ਦਿੰਦੇ ਹੋ ਤਿਆਰ?
ਇਹ ਜਿੰਦਰਾ ਇਹ ਤਵੀਆਂ ਵਾਲਾ। ਨਹੀਂ, ਹੈਵੀ ਚ ਹੀ ਹੈ ਜੀ ਇਹ ਸਾਰਾ ਬਸ।
ਅੱਛਾ, ਆਪਣੇ ਲਵੇ ਹੈਵੀ ਚ ਹੀ ਹੁੰਦਾ।
ਹਾਂਜੀ ਹਾਂਜੀ।
ਉਹ ਅੱਛਾ, ਇਹਦਾ ਕਿੰਨਾ weight ਹੁੰਦਾ ਜੀ ਤਵੇ ਦਾ?
12 ਕਿਲੋ ਵਾਲਾ ਤਵਾ ਹੈ, ਵਧੀਆ ਚ ਹੈਵੀ ਚ ਪਾਇਆ ਹੋਇਆ। 12 ਕਿਲੋ ਵਾਲਾ ਹੈਵੀ ਤਵਾ ਪਾਇਆ ਹੋਇਆ ਜੀ।
ਅੱਛਾ, 12 ਕਿਲੋ weight ਦੇ ਵਿੱਚ ਹੈ ਇਹ।
ਹਾਂਜੀ।
ਠੀਕ ਹੈ ਜੀ। ਇਹਦਾ ਕੁੱਲ ਉਸਤਾਦ weight ਮਿਸਤਰੀ ਕਿੰਨਾ ਕੁ ਹੋਣਾ ਜੀ ਆਪਣੇ ਦਾ, ਜਿੰਦਰੇ ਦਾ?
ਇਹਦਾ 1 ਕੁਆਂਟਲ 60-70 ਕਿਲੋ ਹੁੰਦਾ ਜੀ।
1 ਕੁਇੰਟਲ 60-70 ਕਿਲੋ ਹੈ।
ਹਾਂਜੀ ਹਾਂਜੀ
ਠੀਕ ਹੈ, ਮਤਲਬ 1.5 ਕੁਇੰਟਲ ਤੋਂ ਪਲੱਸ ਹੈ ਨਾ ਜੀ।
ਹਾਂਜੀ ਹਾਂਜੀ
ਓਕੇ ਓਕੇ। ਤੇ ਇਹ 12 ਕਿਲੋ 'ਚ ਹੀ ਆਉਂਦਾ ਇਹ।
ਹਾਂਜੀ ਹਾਂਜੀ।
Okay okay. ਤੇ ਇਹ ਤੋਂ ਇਲਾਵਾ ਜਿਹੜਾ ਆਹ ਹੁੰਦਾ ਜੀ ਆਪਣੇ ਤਹਿ ਪਾੜਨ ਵਾਲਾ,
ਹੈਵੀ ਚ। ਇਹ ਤਹਿ ਪਾੜਨ ਵਾਲਾ ਹਲ ਹੈ ਜੀ। ਹਾਂਜੀ। ਇਹ ਵੀ ਹੈਵੀ ਹੈ ਜੀ।
ਇਹ ਵੀ ਸਾਰਾ ਹੈਵੀ ਦੇ ਵਿੱਚ ਹੀ ਹੈ ਜੀ।
1 ਕੁਆਂਟਲ 10 ਕਿਲੋ ਹੈ ਜੀ।
ਇਹਦਾ 1 ਕੁਇੰਟਲ 10 ਕਿਲੋ weight ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਚੀਜ਼ਾਂ ਮਤਲਬ ਆਪਣੇ ਲਵੇ ਹਰ ਵਕਤ ਹੀ ਤਿਆਰ ਮਿਲ ਜਾਂਦੀਆਂ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ। ਇਹ ਤੋਂ ਇਲਾਵਾ ਫਿਰ ਆਹ ਆਪਣਾ ਪਿੰਗਾ ਪਿਆ ਜੀ।
ਹਾਂਜੀ, ਇਹ ਟਰੈਕਟਰ ਦੇ ਮਗਰ ਪਾਉਣ ਵਾਲਾ ਪਿੰਗਾ ਜੀ।
ਹਾਂਜੀ,
ਇਹ ਵੀ ਹੈਵੀ ਚ ਹੀ ਹੈ ਜੀ।
ਇਹ ਵੀ ਹੈਵੀ ਦੇ ਵਿੱਚ। ਇਹ ਕਿੰਨੇ ਕੁ weight ਦੇ ਵਿੱਚ ਹੋਊਗਾ ਜੀ?
ਇਹ ਕੁਆਂਟਲ 10-15 ਕਿਲੋ ਹੁੰਦਾ ਜੀ।
1 ਕੁਇੰਟਲ 10-15 ਕਿਲੋ weight ਦੇ ਵਿੱਚ ਹੈ। ਵੈਸੇ ਇਹਨੇ ਨਾ ਬਹੁਤ ਜਿਵੇਂ ਕਹਦੀ ਇੱਕ ਸੌਖੇ ਜਿਹੇ ਕਰਤੇ ਹਨਾ, ਟਰੈਕਟਰ ਦੇ ਮਗਰ ਪਾ ਕੇ ਕੋਈ ਰੇਹ ਲਿਆਉਣਾ, ਜਿਵੇਂ ਕੋਈ ਖੇਤ ਹਨਾ ਕੋਈ, ਹਾਂ ਮਤਲਬ ਜਿਵੇਂ ਕਹਦੀ ਟਰਾਲੀ ਦਾ ਕੰਮ ਦੇਈ ਜਾਂਦਾ ਜੇ ਨਾਰਮਲ weight ਲੈ ਜਾਣਾ ਹਨਾ।
ਹਾਂ ਜੀ, ਇਹ ਟਰੈਕਟਰ ਟਰਾਲੀ ਪਾਉਣ ਦੀ ਲੋੜ ਨਹੀਂ, ਟਰਾਲੀ ਪਾਉਣ ਦੀ ਲੋੜ ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਤੋਂ ਇਲਾਵਾ ਮਿਸਤਰੀ ਇਹ ਹੈਗੀ ਆਪਣੀ ਮੋਟਰਾਂ ਕੱਢਣ ਵਾਲੀ ਹਨਾ ਜੀ, ਮਸ਼ੀਨ ਆ ਗਈ।
ਮਸ਼ੀਨ ਇਹ ਟਰੈਕਟਰ ਨਾਲ ਵੀ ਨਿਕਲ ਜਾਂਦੀ ਹੈ ਜੀ, ਜੇ ਊਂ ਕੱਢਣਾ ਹੋਵੇ ਹੱਥ ਨਾਲ ਊਂ ਵੀ ਨਿਕਲ ਜਾਂਦੀ ਹੈ ਜੀ।
ਹਾਂਜੀ, ਅੱਛਾ, ਜੇ ਤਾਂ ਟਰੈਕਟਰ ਦੇ ਨਾਲ ਆਪਣਾ ਜਿਵੇਂ ਆਹ ਤੁਹਾਡੀ ਦਿੱਤੀ ਹੋਈ ਹੈ, ਹਾਂ ਕ੍ਰਾਸ ਦਿੱਤਾ ਹੋਇਆ, ਅੱਛਾ, ਉਹ ਤਾਂ ਹੈਂਡਲ ਤੇ ਵੀ ਚੱਲਦੀ ਆ।
ਬਸ ਦਿੱਤਾ ਹੋਇਆ ਕ੍ਰੋਸ ਵੀ ਪੈਂਦਾ, ਹੱਥ ਨਾਲ ਵੀ ਨਿਕਲਦੀ ਹੈ ਜੀ। ਹੈਂਡਲ 'ਤੇ ਵੀ ਚੱਲਦੀ ਹੈ।
ਅੱਛਾ ਅੱਛਾ, ਓਕੇ। ਇਹ ਉੱਚੀ ਕਿੰਨੀ ਕੁ ਫੁੱਟ ਚਲੀ ਜਾਂਦੀ ਹੈ ਜੀ?
ਇਹ 25-26 ਫੁੱਟ ਹੋ ਜਾਂਦੀ।
25-26 ਫੁੱਟ ਉੱਚੀ ਚਲੀ ਜਾਂਦੀ ਹੈ।
ਹਾਂਜੀ
ਓਕੇ, ਜੇ ਡਾਊਨ ਕਰਨੀ ਹੈ ਡਾਊਨ ਤੇ ਵੀ ਕੱਢ ਦੂ, ਹਨਾ ਜੀ?
ਹਾਂਜੀ ਹਾਂਜੀ।
ਓਕੇ, ਲਓ ਮਿੱਤਰੋ ਜੁੜੇ ਰਹੋ। ਹਾਂਜੀ,
ਦੋ ਪਾਈਪ ਇਕੱਠੇ ਕੱਢਦੀ ਹੈ ਜੀ।
ਅੱਛਾ, ਦੋ ਪਾਈਪ ਇਕੱਠੇ ਕੱਢ ਲੈਂਦੀ ਆ।
ਹਾਂਜੀ
ਠੀਕ ਹੈ। ਤੇ ਲਓ ਮਿੱਤਰੋ ਜੁੜੇ ਰਹੋ, ਤੁਹਾਨੂੰ ਨਾ ਬੜੇ ਸਾਰੇ ਖੇਤੀਬਾੜੀ ਦੇ ਸੰਦ ਦਿਖਾਉਣੇ। ਇੱਧਰ ਆ ਕੇ ਹਾਲ ਆ ਨਾ ਜੀ।
ਹਾਂਜੀ, ਇਹ ਕਲਟੀਵੇਟਰ ਹੈ ਜੀ।
ਅੱਛਾ ਜੀ, ਤੇ ਇਹ ਮਿਸਤਰੀ ਆਪਾਂ ਕਿਹੜੇ ਕਿਹੜੇ ਸਾਈਜ਼ਾਂ ਦੇ ਵਿੱਚ ਕਰ ਦਿੰਨੇ ਆ ਜੀ?
ਇਹ 11, 16 ਤੇ 13।
ਅੱਛਾ ਜੀ, 11, 16, 14, 13 ਜਿੰਨੇ ਵੀ ਅਗਲਾ ਕਰਵਾ ਲੇ।
ਹਾਂਜੀ ਹਾਂਜੀ
ਇਹ ਵੀ ਮਤਲਬ weight ਦੇ ਹਿਸਾਬ ਤੇ ਹੋ ਜਾਂਦਾ ਜੀ।
ਹਾਂਜੀ ਹਾਂਜੀ
ਅੱਛਾ ਜੀ, ਤੇ ਲਓ ਮਿੱਤਰੋ ਘੈਂਟ ਗੱਲਬਾਤ ਆ। 45-50 ਸਾਲਾਂ ਤੋਂ ਜਿਵੇਂ ਕਹਿ ਦਈਏ ਨਾ ਵੀ ਹਰੇਕ ਲੋਕਾਂ ਦਾ ਤਿਉ ਬਣਿਆ ਹੋਇਆ, ਲੋਕ ਵਿਸ਼ਵਾਸ ਕਰਦੇ ਆ, ਇਸੇ ਕਰਕੇ ਲੰਮਾ ਸਮਾਂ ਆਪਾਂ ਵੇਚ।
ਹਾਂਜੀ ਹਾਂਜੀ। ਹਰ ਵਕਤ ਤਿਆਰ ਰੱਖਦੇ ਜੀ ਤਵੇ ਤੁਵੇ ਊਂ।
ਅੱਛਾ ਜੀ, ਹਰ ਵਕਤ ਜੀ। ਤੇ ਇੱਕ ਇਹ ਗੱਲ ਦੱਸਿਓ ਜੀ, ਮਤਲਬ ਜੇ ਕਿਸੇ ਭਰਾ ਨੇ ਮੌਕੇ ਤੇ ਲਿਜਾਣੀ ਹੋਵੇ ਉਹਨਾਂ ਨੂੰ ਵੀ ਮਿਲ ਜੂ?
ਹਾਂਜੀ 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 ਹਾਂਜੀ, ਮਿਲ ਜਾਂਦੀ ਹੈ।
ਅੱਛਾ, ਜੇ ਕੋਈ ਮਤਲਬ ਸਾਈ ਤੇ ਕਰਵਾਵੇ ਜੀ, ਉਹ ਕਿੰਨੇ ਕੁ ਸਮੇਂ ਦੇ ਬਾਅਦ ਆਪਾਂ ਦੇ ਦਾਂਗੇ ਅਗਲੇ ਨੂੰ?
5-7 ਦਿਨਾਂ 'ਚ ਦੇ ਦਿੰਦੇ ਜੀ ਕੋਈ।
5-7 ਦਿਨਾਂ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਮਤਲਬ ਆਪਣੇ ਲਵੇ ਮੁਲਾਜ਼ਮ ਜਿਵੇਂ ਕਹਿੰਦੀ ਕਾਰੀਗਰ ਬਹੁਤ ਰੱਖੇ ਹੋਏ ਆ।
ਹਾਂਜੀ ਹਾਂਜੀ, 7-8 ਨੇ ਜੀ।
ਠੀਕ ਹੈ ਜੀ। ਤੇ ਮਿਸਤਰੀ ਜਿਹੜੀ ਇਹਦੇ ਵਿੱਚ ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਕਹਿੰਦੇ ਸੀ ਵੀ ਆਪਾਂ ਹੋਰਾਂ ਨਾਲੋਂ ਬਹੁਤ ਵੱਖਰਾਪਣ ਵੀ ਕਰ ਦਿੰਦੇ ਆ, ਡਿਫਰੈਂਟ ਰੱਖਦੇ ਆ।
ਹੈਵੀ ਤਵਾ ਪਾਇਆ ਹੋਇਆ ਜੀ, 9.5-10 ਕਿਲੋ ਦਾ ਹੈਵੀ ਤਵਾ ਜੀ, ਹਿੱਪੋ ਦਾ ਤਵਾ ਹੈ।
ਅੱਛਾ, ਇਹਦੇ ਵਿੱਚ ਹੈਵੀ ਤਵਾ ਜੀ। ਅੱਛਾ ਜੀ, ਹੈਪੋ ਦਾ।
ਵਧੀਆ, ਸਾਰਿਆਂ ਨੂੰ ਗਰੰਟੀ ਵਾਲੀ ਚੀਜ਼ ਹੈ।
ਓਕੇ ਓਕੇ। ਤੇ ਜਿਹੜੀ ਆ ਹੁੰਦੇ ਆ ਜੀ, ਆਹ ਪਲੇਟ ਇੰਨੀ ਮੋਟੀ ਮਤਲਬ ਕਿਵੇਂ ਲੱਗੀ ਹੋਈ ਆ?
ਇਹ ਮੋਟੀ ਪਲੇਟ ਹੈ ਜੀ, 500 ਦੀ ਹੁੰਦੀ ਹੈ ਜੀ।
ਅੱਛਾ, ਇਹ ਤੋਂ ਪਤਲੀ ਵੀ ਬਹੁਤ ਤੇ ਲੱਗੀ ਹੁੰਦੀ ਹੈ ਜੀ।
ਪਤਾ ਹੈ ਆਮ ਜੀ, ਆਮ ਤਾਂ ਪਤਲੀ ਵੀ ਲਾ ਦਿੰਦੇ ਆ ਜੀ, ਅਗਲਾ ਚੱਲਦਾ ਜਾਂ ਮਾਲ ਕਰਕੇ ਬਾਜ਼ਾਰੋਂ, ਉਹ ਕੰਮ ਨਹੀਂ ਆਪਣਾ।
ਅੱਛਾ, ਹੁਣ ਇਹ ਆਪਣੇ ਜਿਵੇਂ ਹੈਵੀ ਦਾ ਮਤਲਬ ਕੀ ਹੈ ਜੀ? ਇਹ ਤਾਂ 500 ਤੋਂ ਮੋਟੀ ਹੈ, ਮਤਲਬ ਜੇ ਟਰੈਕਟਰ ਜਿਵੇਂ ਫੁੱਲ ਜ਼ੋਰ ਵੀ ਮਾਰ ਜੇ,
500 ਦੀ ਮੋਟੀ ਹੈ ਜੀ ਪੂਰੀ। ਹਾਂਜੀ ਹਾਂਜੀ। ਜੇ ਹੋਰ ਹੈਵੀ ਲਾਉਣਾ ਕੋਈ ਹੋਰ ਵੀ ਲਾ ਦਿੰਦੇ ਆ, ਜਿੰਨਾ ਕੁ ਜਿਹੋ ਜਿਹਾ ਅਗਲਾ ਪੈਸੇ ਦਿੰਦਾ ਉਹ ਜਿਹੇ ਪੈਸੇ ਵੀ ਲਾ ਦਿੰਦੇ ਆ।
ਅੱਛਾ, ਜੇ ਕੋਈ ਇਦੋਂ ਕਹੇ ਮੋਟੀ, ਆਪਾਂ ਉਹ ਵੀ ਲਾਵਾਂਗੇ।
ਉਹ ਵੀ ਲਾ ਦਿੰਦੇ ਆ।
ਮਤਲਬ ਪਹਿਲੀ ਗੱਲ ਤਾਂ ਇਹਦੇ ਵਿੱਚ ਹੀ ਕੋਈ ਉਹ ਨਹੀਂ ਹੈਗਾ ਵੀ ਟੁੱਟਣ ਵਾਲਾ ਤਾਂ ਕੋਈ ਕੰਮ ਹੀ ਨਹੀਂ।
ਇਹ ਕੋਈ ਧੱਕਾ ਜਿਵੇਂ ਮਰਜ਼ੀ ਕਰੀ ਜਾਵੇ, ਕੋਈ ਨਹੀਂ ਫਿੱਟ ਆਉਂਦਾ ਜੀ।
ਠੀਕ ਹੈ।
ਹਾਂਜੀ
ਚਲੋ ਮਿੱਤਰੋ ਪੂਰੀ ਘੈਂਟ ਗੱਲਬਾਤ ਹੈ।
ਹਾਂਜੀ, ਹੈਵੀ 'ਚ ਬਣਾਇਆ ਜੀ।
ਤੁਸੀਂ ਜਿਵੇਂ ਕਹਿ ਦਈਏ, ਹਾਂ, ਜਿਹੜੀ ਵੀ ਚੀਜ਼ ਤਿਆਰ ਕਰਵਾਉਣੀ ਹੈ ਬੇਝਿਜਕ ਹੋ ਕੇ ਤੇ ਮਿਸਤਰੀਆਂ ਨੂੰ ਆ ਕੇ ਮਿਲ ਸਕਦੇ ਹੋ। ਤੇ ਇੱਥੇ ਉਹ ਆਪਣਾ ਨਾਮ ਨੂਮ ਲਿਖਣ ਨੂੰ ਹਨਾ ਜੀ, ਆਹ ਪਲੇਟਾਂ ਬਹੁਤ ਭਰਾ ਹੁੰਦੇ ਵੀ ਯਾਰ ਸ਼ੌਂਕ ਨਾਲ ਅਸੀਂ ਆਪਣਾ ਗੋਤ ਲਿਖਾਈਏ ਹਨਾ, ਇਹ ਪਲੇਟਾਂ ਤੇ ਗੋਤ ਵੀ ਵੈਸੇ ਚਲੋ ਮਿਸਤਰੀਆਂ ਨੇ ਤਾਂ ਨਹੀਂ ਸਟਿੱਕਰ ਤਾਂ ਲਾਈ ਦੇਣਾ ਹੁੰਦਾ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਹਾਂਜੀ ਹਾਂਜੀ, ਉਹ ਹਾਂਜੀ
ਤੇ ਇੱਥੇ ਆਪਣੇ ਉਹ ਆਪਣੇ ਕੀ ਹਿੱਸਾ ਪੈ ਜਾਊਗਾ ਜੀ, ਮਤਲਬ ਜਿਵੇਂ ਟਾਇਰ ਲਾਉਣੇ ਹੋਣ।
ਹਿੱਸਾ ਪੈਂਦਾ ਜੀ। ਹਾਂਜੀ ਹਾਂਜੀ, ਜਿਵੇਂ ਉਹ ਲੱਗੇ ਵੇ।
ਓਕੇ ਓਕੇ ਓਕੇ, ਠੀਕ ਹੈ ਜੀ। ਚਲੋ ਮਿੱਤਰੋ ਆਹ ਵੀ ਪਲੇਟਾਂ ਪਲੂਟਾਂ ਜਿਵੇਂ ਕਹਿ ਦਈਏ ਪੂਰਾ ਮਜ਼ਬੂਤ ਕੰਮ ਕੀਤਾ ਹੋਇਆ। ਤੇ ਆਹ ਦੇਖੋ ਇੱਧਰ ਬਾਈ ਉਰੀ ਜਿਵੇਂ ਲਈ ਵੀ ਜਾਂਦੇ ਆ ਹਨਾ, ਤੇ ਇਹ ਵੀ ਹਿੱਸੇ ਹੀ ਲਗਭਗ ਲਾਉਣਾ ਹੋਊਗਾ।
ਹਾਂਜੀ।
ਤੇ ਇੱਧਰਲੇ ਪਾਸੇ ਫੇਰ ਤੁਹਾਨੂੰ ਦਿਖਾ ਦਿੰਦੇ ਆ ਸੱਜਣੋ ਵੀ ਹਰੇਕ ਸੰਦ ਆ ਜਿਹੜਾ ਪੂਰਾ ਮਜ਼ਬੂਤ ਹੈ।
ਆਹ 20 ਤਵੀਆਂ, ਆਹ 20 ਤਵੀਆਂ ਜੀ।
ਆਹ 20 ਤਵੀਆਂ ਪਈਆਂ ਨੇ ਦੇਖੋ। ਤੇ ਇਹ 20 ਤਵੀਆਂ ਕਿਹੜੇ ਕਿਹੜੇ ਟਰੈਕਟਰ ਜ਼ਿਆਦਾ ਜੀ ਖਿੱਚਦੇ ਹੋਣਗੇ?
ਇਹ 5310 ਮਗਰ ਜਾਂਦੀਆਂ ਜੀ ਬਸ ਤਾਂ।
5310 ਮਗਰ ਪੈਂਦੀਆਂ ਨੇ, ਜੌਂਡੀਅਰ ਮਗਰ। ਓਕੇ, ਤਕੜੇ ਟਰੈਕਟਰ ਨੇ ਫਿਰ ਤਕੜੇ ਸੰਦ ਨਾਲ ਹੀ ਘੁਲਦੇ ਆ ਹਨਾ ਜੀ।
ਵਧੀਆ ਹੱਥ 'ਚ ਜਾਂਦੀ। ਹਾਂਜੀ ਹਾਂਜੀ, 70 ਪਾਵਰ ਦਾ ਮਗਰ ਜਾਂਦੀਆਂ ਜੀ।
ਅੱਛਾ, ਇਹ ਇਹਨਾਂ ਦਾ ਮਿਸਤਰੀ ਕਿੰਨਾ ਕੁ weight ਹੋਊਗਾ ਜੇ ਇਹ ਆਪਾਂ ਤਵੀਆਂ ਦੀ ਗੱਲ ਕਰੀਏ?
ਐਨ 70 ਪਾਵਰ। ਇਹ 8, 8.5 ਕੁਇੰਟਲ ਹੁੰਦਾ ਜੀ।
ਅੱਛਾ, 8.5 ਕੁਇੰਟਲ ਦੇ ਅੜਗੇੜਾ।
ਹੈਵੀ 'ਚ, ਹੈਵੀ 'ਚ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਜਿਹੜੇ ਇਹਨਾਂ ਦੇ ਮਗਰ ਟਾਇਰ ਲਾਉਣੇ ਜੀ ਤੁਸੀਂ, ਇਹ ਕਿਹੜੇ ਹੁੰਦੇ ਆ?
ਇਹ ਜਹਾਜ਼ੀ ਹੁੰਦੇ ਆ ਜੀ।
ਹਾਂਜੀ, ਅੱਛਾ, ਜਹਾਜ਼ੀ ਟਾਇਰ ਹੁੰਦੇ ਆ ਇਹ।
ਜਹਾਜ਼ ਵਾਲੇ ਹੁੰਦੇ ਆ ਜੀ ਪੁਰਾਣੇ। ਹਾਂਜੀ ਹਾਂਜੀ, ਵਧੀਆ ਵਿੱਚ।
ਠੀਕ ਹੈ। ਅੱਛਾ, ਇਹ ਵੀ ਘੈਂਟ ਚ ਹੁੰਦੇ ਨੇ ਉਹ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਇਧਰਲੇ ਪਾਸੇ ਹੋਰ ਵੀ ਸੈੱਟ ਬੜੇ ਤਿਆਰ ਕੀਤੇ ਪਏ ਆ, ਹਨਾ। ਤੇ ਜਿਵੇਂ ਕਹਿ ਦਈਏ ਆ ਇੱਥੇ ਹਲੇ ਆ ਰੈਡੀ ਕੰਮ ਹੋਣ ਵਾਲਾ। ਤੇ ਤੁਹਾਨੂੰ ਸੱਜਣੋ ਵੱਡੀ ਗੱਲ ਦਿਖਾਉਣੇ ਆ ਵੀ ਅੱਜ ਇੱਥੇ ਵੀਡੀਓ ਕਰਨ ਦਾ ਸਾਡਾ ਮਕਸਦ ਕੀ ਸੀ। ਬਹੁਤ ਭਰਾ ਸੋਚਦੇ ਹੁੰਦੇ ਆ।
ਆਹ ਹੈਵੀ ਸਾਫਟ ਹੈ ਜੀ ਸਾਰੀਆਂ।
ਹਾਂਜੀ,
ਆਹ ਸਾਫਟਾਂ ਸੂਫਟਾਂ ਸਾਰੀਆਂ ਹੈਵੀ ਹੈ ਜੀ, ਜਿੰਨੇ ਬਣੇ ਪਏ ਆ।
ਸਾਰੀਆਂ ਹੈਵੀ ਚ ਨੇ।
ਸਾਰਾ ਸਮਾਨ ਬਣਾਇਆ ਹੋਇਆ ਸਾਰਾ ਹੈਵੀ ਚ ਹੈ ਜੀ।
ਲੈ ਮਿੱਤਰੋ, ਗੁੱਡ ਆ ਕੰਮ ਪੂਰਾ।
ਹਾਂਜੀ।
ਇਹ ਹੋ ਜਾਂਦਾ ਨਾ ਜੀ, ਹੁਣ ਬਹੁਤ ਭਰਾ ਕੀ ਹੈ ਵੀ ਸਮਾਂ ਹਰੇਕ ਲਵੇ ਸੀਮਤ ਹੀ ਆ, ਹਨਾ। ਇਹ ਤੋਂ ਬਾਅਦ ਬਹਾਈ ਦਾ ਕੰਮ ਚੱਲ ਪੈਣਾ।
ਹਾਂ ਜੀ।
ਹੁਣ ਜੇ ਕਿਸੇ ਮਿਸਤਰੀ ਲਵੇ ਜਾਂਦੇ ਆ, ਮਿਸਤਰੀ ਕਹਿੰਦਾ ਵੀ ਮੈਨੂੰ 2 ਮਹੀਨਿਆਂ ਦਾ ਸਮਾਂ ਚਾਹੀਦਾ,
ਨਹੀਂ ਨਹੀਂ, ਇਹ ਤਾਂ ਸਾਰਾ ਸਮਾਨ ਹਰ ਵਕਤ ਤਿਆਰ ਹੈ, ਬਣਾਈ ਜਾਂਦੇ।
ਹਰ ਵਕਤ ਹੀ ਤਿਆਰ ਆ। ਤੇ ਲਓ ਮਿੱਤਰੋ, ਗੱਲ ਇਹ ਆ ਵੀ ਤੁਸੀਂ ਸਿਰਫ ਆਉਣਾ, ਤੁਹਾਡਾ ਆਉਣ ਤੇ ਜਿਹੜਾ ਜਾਣ ਆਉਣ ਦੇ 2-2.5 ਘੰਟੇ ਨੇ ਉਹੀ ਖਰਾਬ ਹੋਣੇ ਆ।
ਮੇਨ ਸਾਰਾ ਤੇਵੀਆਂ ਦਾ ਹੀ ਹੈ।
ਇੱਥੇ ਤੁਹਾਨੂੰ ਬਣੇ ਬਣਾਏ ਸੰਦ ਜਦੀ ਮਿਲ ਜਾਣੇ ਹਨਾ ਮਿਸਤਰੀ, ਮਿਲਣਗੇ ਵੀ ਸੱਜਣੋ ਪੂਰੀ ਜ਼ਿੰਮੇਵਾਰੀ ਵਾਲੇ।
ਹਾਂਜੀ ਹਾਂਜੀ।
ਤੁਹਾਨੂੰ ਹੋਰ ਵੀ ਦਿਖਾਉਣੇ ਆ, ਹਨਾ।
ਹਾਂ, ਗਰੰਟੀ ਵਾਲਾ ਉਹ ਨਹੀਂ।
ਆਹ ਦੇ ਇਧਰਲੇ ਪਾਸੇ ਜਿਵੇਂ ਕਹਿੰਦੀ ਇੱਕ ਥੋਕ ਵਾਲਾ ਕੰਮ ਹੀ ਆ, ਹਨਾ।
ਹਾਂ ਜੀ ਹਾਂ, ਹੈਵੀ ਚ ਹੈ ਜੀ ਸਾਰਾ ਕੁਛ ਆਹ।
ਤੇ ਲਓ ਪੂਰਾ
ਜਿਹੜੀ ਆ ਕੰਪਲੇਨ ਪਾਉਣੇ ਆ ਵਿੱਚ ਸਾਰਿਆਂ ਨੂੰ ਹੈਵੀ ਚ ਹੈ ਜੀ ਇਹ।
ਜਿਵੇਂ ਕਹਿੰਦੀ ਉਹ ਜਿੰਮ ਵਾਲਾ ਕੰਮ ਹੋਇਆ ਪਿਆ ਸੱਜਣੋ, ਹਨਾ।
ਹਾਂ ਜੀ ਹਾਂ। ਨਹੀਂ ਕੰਮ ਆਪਣਾ ਥੋਕ ਵਾਲਾ ਹੀ ਕੰਮ ਹੈ ਜੀ।
ਹਾਂ, ਲਓ ਮਿੱਤਰੋ, ਬਿਲਕੁਲ ਜੀ ਬਿਲਕੁਲ।
ਉਧਰ ਸਾਰਾ ਸਮਾਨ ਬਣਾਇਆ ਪਿਆ, ਉਧਰ ਵੀ ਕੰਮ ਪਿਆ ਜੀ।
ਤੇ ਸੱਜਣੋ ਪੂਰੀਆਂ ਮਸ਼ੀਨਾਂ ਮਸੂਨਾਂ ਜਿਵੇਂ ਕਹਿ ਦਈਏ ਵੀ ਕੰਮ ਤੁਹਾਨੂੰ ਹਰ ਸਮੇਂ ਇੱਥੋਂ ਸੱਜਣੋ ਤਿਆਰ ਮਿਲਣਾ।
ਹਾਂ ਜੀ।
ਤੁਹਾਨੂੰ ਹੋਰ ਵੀ ਦਿਖਾਉਣੇ ਆ, ਜੁੜੇ ਰਹੋ, ਗੱਲ ਇੱਥੇ ਨਹੀਂ ਮੁੱਕਦੀ, ਕਿਉਂਕਿ ਉਹ ਤੱਕ ਮਾਰੀ ਧਰਮੇ ਕੈਮਰਾ ਸੈੱਟ ਹੀ ਸੈੱਟ ਖੜੇ ਆ। ਜਿਹੜੇ ਵੀ ਭਰਾ ਨੂੰ ਜਿਹੜੇ ਵੀ ਖੇਤੀਬਾੜੀ ਦੇ ਸੰਦ ਦੀ ਜ਼ਰੂਰਤ ਆ ਨਾ ਸੱਜਣੋ, ਤਾਂ ਤੁਸੀਂ ਜਦੀ ਸੰਪਰਕ ਕਰ ਸਕਦੇ ਹੋ ਮਿਸਤਰੀ ਉਹਨਾਂ ਨਾਲ। ਤੇ ਨੰਬਰ ਵੀ ਬਾਈ ਦਾ ਉਰਿਆਂ ਦਾ ਸਕਰੀਨ ਤੇ ਚੱਲੀ ਜਾਂਦਾ, ਦੁਬਾਰੇ ਲੋਕੇਸ਼ਨ ਵੀ ਦੱਸਾਂਗੇ। ਤੇ ਆਹ ਪਈਆਂ ਨੇ ਅਲੱਗ-ਅਲੱਗ, ਜਿਵੇਂ ਇਹ ਕਿਸੇ ਨੇ ਜੌਂਡੀਅਰ ਕਲਰ ਦੇ ਵਿੱਚ, ਹਨਾ ਜੀ, ਜੌਂਡੀਅਰ ਦੇ ਮਗਰ।
ਹਾਂ ਜੀ, ਇਹ ਜੌਂਡੀਅਰ ਮਗਰ ਜਾਣੀ ਹੈ।
ਤੁਸੀਂ ਮਿਸਤਰੀ ਇਹ ਵੀ ਗੱਲ ਹੁੰਦੀ ਆ, ਜੇ ਕੋਈ ਭਰਾ ਕਹੇ ਵੀ ਸਾਨੂੰ ਇਹ ਕਲਰ 'ਚ ਚਾਹੀਦਾ ਰੈੱਡ, ਜਿਵੇਂ 855 ਮਗਰ, ਹਰੇਕ ਕਲਰ ਆਪਾਂ ਕਰਕੇ ਦੇਵਾਂਗੇ।
ਜਿਹੜਾ ਮਰਜ਼ੀ ਕਰਾਵੇ ਉਹੀ ਕਰ ਦਿੰਦੇ, ਉਹੀ ਕਰ ਦਿੰਦੇ ਜੀ।
ਠੀਕ ਹੈ ਜੀ,
ਲਾਲ, ਨੀਲਾ, ਹਰਾ, ਜਿਹੜਾ ਮਰਜ਼ੀ ਕਰਾਈ ਜਾਵੇ ਉਹ ਵੀ ਕਰ ਦਿੰਦੇ।
ਠੀਕ ਹੈ ਜੀ, ਸਾਰੀ ਕਰ ਦਾਂਗੇ।
ਉਹੀ ਵਧੀਆ ਹੈਵੀ 'ਚ ਰੱਖਦੇ ਆ ਜੀ।
ਓਕੇ ਓਕੇ। ਤੇ ਇੱਧਰ ਜੀ
ਉਹ 24 ਖੜੀਆਂ ਜੀ ਉਧਰ। 24 ਬਣਾ ਲਏ, 28 ਵੀ ਬਣਾ ਦਿੰਦੇ, ਜਿਹੜਾ ਮਰਜ਼ੀ ਬਣਾ ਲਏ ਅਗਲਾ।
ਅੱਛਾ 24 28, ਮਤਲਬ ਅਗਲਾ ਕਹੇ ਵੀ ਯਾਰ ਸਾਨੂੰ ਆ ਇੰਨੇ 'ਚ ਚਾਹੀਦੇ ਹਨਾ, ਤਾਂ ਆਪਾਂ ਉਨੀਆਂ ਤਵੀਆਂ 'ਚ ਹੀ ਬਣਾ ਕੇ ਦੇ ਦਾਂਗੇ।
ਹਾਂ ਜੀ। ਆਹ 24 ਬਣਾਈਆਂ ਜੀ, 4 ਸਾਲ ਹੋ ਗਏ ਫੇਰ ਵੀ ਉਵੇਂ ਹੀ ਪਈਆਂ, ਇਹ ਦਿਖਾਉਣ ਵਾਸਤੇ ਹੀ ਰੱਖੀਆਂ ਇੱਥੇ।
ਠੀਕ ਹੈ ਜੀ। ਅੱਛਾ, ਤੋਹਫਾ ਹੀ ਰੱਖਿਆ ਹੋਇਆ, ਮਤਲਬ ਜਿਵੇਂ ਕਹਦੀ ਡੈਮੋ ਆਪਣੀ ਇਹ।
ਹਾਂ ਜੀ ਹਾਂ, ਉਹ ਜਦੋਂ ਵਾਹੁੰਦਾ ਹੁੰਦਾ ਉਦੋਂ ਲੈ ਜਾਂਦਾ, ਨਹੀਂ ਇੱਥੇ ਹੀ ਖੜਾ ਜਾਂਦਾ।
ਲਓ ਵੀ ਸੱਜਣੋ ਡੈਮੋ ਹੀ ਆ। ਅੱਛਾ ਜੀ, ਬਿਲਕੁਲ ਜੀ ਬਿਲਕੁਲ।
ਜਹਾਜ਼ ਵਾਲਾ ਬੰਦਾ ਉੱਥੇ।
ਅੱਛਾ, ਇਹ ਕਿਸੇ ਨੂੰ ਬਣਾ ਕੇ ਦਿੱਤੀ ਹੋਈ ਆਪਣੀ ਉਹਦਾ?
ਹਾਂ ਸਾਰਾ। ਹਾਂ ਜੀ, ਆਹ ਜੋਗਿੰਦਰ ਬਖਤੌਰੇ ਕਾ ਜੀ, ਉਹਨੇ ਬਣਾ ਕੇ, ਉਹਨੂੰ ਬਣਾ ਕੇ ਦਿੱਤੀਆਂ ਹੋਈਆਂ।
ਅੱਛਾ, ਜੋਗਿੰਦਰ ਬਖਤੌਰੇ ਕਾ। ਠੀਕ ਹੈ ਜੀ। ਤੇ ਦੇਖੋ ਸੱਜਣੋ ਕਿੰਨਾ ਹੈਵੀ ਕੰਮ ਕੀਤਾ ਹੋਇਆ ਹਨਾ। ਆਹ ਦੇਖੋ ਇਧਰ ਪਲੇਟਾਂ ਝਾਕੋ, ਮੇਰੇ ਹਿਸਾਬ ਨਾਲ ਟ੍ਰੇਨ ਦੇ ਡੱਬੇ ਵਾਲਾ ਲੋਹਾ ਲਾਇਆ ਪਿਆ, ਉਹ ਵੀ ਇਦੋਂ ਹੋਰ ਭੋਰਾ ਹਲਕਾ ਹੀ ਹੋ ਸਕਦਾ।
ਹਾਂ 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 ਜੀ ਹਾਂ, ਇਹ ਹੈਵੀ ਮਾਲ ਤਾਂ ਕੋਈ, ਇਹ ਇੰਗਲੈਂਡ ਦੀ ਕਾਢ ਹੈ ਜੀ।
ਅੱਛਾ, ਇੰਗਲੈਂਡ ਦੀ ਕਾਢ ਹੈ ਜੀ ਇਹ।
ਹਾਂ ਜੀ, ਇਹ ਬਣਾਏ ਅਸੀਂ 7, 8, 10 ਸੈੱਟ ਬਣਾਏ ਆ।
ਓਕੇ ਓਕੇ, ਬਿਲਕੁਲ ਬਿਲਕੁਲ। ਮੈਂ ਕਹਣਾ ਜੀ 4x4 tractor ਵੀ ਇਹਦੇ ਉੱਪਰ ਜਿਵੇਂ ਕਹਿੰਦੀ ਹੱਥ ਖੜੇ ਕਰਨ ਵਾਲਾ ਕੰਮ ਆ, ਹਨਾ ਜੀ।
ਨਹੀਂ ਵਧੀਆ ਖੇਡਦਾ ਜੀ, ਪਤਾ ਨਹੀਂ ਲੱਗਦਾ ਜੀ 4x4 ਤੇ।
ਅੱਛਾ ਜੀ, ਠੀਕ ਆ।
ਇਹ ਤਾਂ ਆਮ ਟਰੈਕਟਰ ਮਗਰ ਵੀ ਵਾਹੀਆਂ, ਟੂ ਵਾਲੇ ਮਗਰ।
ਠੀਕ ਹੈ ਜੀ।
20, 22, 24, 28 ਆਮ ਚੱਲੀ ਜਾਂਦੇ ਜੀ।
ਅੱਛਾ ਜੀ।
ਆਮ ਤਾਂ 18 20 ਚੱਲਦੀਆਂ ਜੀ।
18 20 ਆਮ ਚੱਲੀ ਜਾਂਦਾ।
ਹਾਂ, ਜਿਹੜੇ ਆ ਸਾਰੇ ਸੈੱਟ ਬਣੇ ਆ 18 20 ਦੇ ਸਾਰੇ ਆਮ ਹੈ।
ਠੀਕ ਹੈ ਜੀ। ਤੇ ਮਿਸਤਰੀ, ਇਹ ਤਾਂ ਹੋ ਗਿਆ ਜਿਵੇਂ ਆਪਣਾ ਤਵੀਆਂ ਦਾ ਹੋ ਗਿਆ ਹਨਾ, ਤੇ ਆਪਣੇ ਜਿਵੇਂ ਜਿੰਦਰਾ ਹੋ ਗਿਆ ਤੇ ਤਹਿ ਦੇੜਨ ਵਾਲੇ ਹੋ ਗਏ, ਤੇ ਜੇ ਉਦਾਂ ਕੋਈ ਕਹੇ ਵੀ ਅਸੀਂ ਕੰਪਿਊਟਰ ਕਰਾਹ ਵਗੈਰਾ ਉਦਾਂ ਉਹ ਕੋਈ ਚੀਜ਼ਾਂ ਕਰਵਾਉਣਾ, ਉਹ ਵੀ ਕਰ ਦਿੰਦੇ ਹੋ ਜੀ?
ਨਹੀਂ, ਮੇਨ ਤਾਂ ਇਹੀ ਹੈ ਜੀ।
ਅੱਛਾ, ਮੇਨ ਆਪਣੇ ਇਹੀ ਚੀਜ਼ਾਂ ਦਾ ਹੈਗਾ। ਠੀਕ ਹੈ।
ਮੇਨ ਤਾਂ ਤਵੀਆਂ ਦਾ ਹੀ ਹੈ ਸਾਰਿਆਂ ਨੂੰ ਵੱਡਾ ਤਾਂ ਕੰਮ।
ਠੀਕ ਹੈ ਜੀ।
ਹਰ ਵਕਤ 12 ਮਹੀਨੇ 30 ਦਿਨ ਤਵੀਆਂ ਤੇ ਹੀ ਲੱਗੇ ਰਹਿੰਦੇ ਹਰ ਵਕਤ।
ਅਸੀਂ ਇਧਰੋਂ ਹੀ ਵਿਹਲ ਨਹੀਂ ਮਿਲਦੀ ਜਿਵੇਂ ਕਹਿ ਦਈਏ।
ਹਾਂ ਜੀ, ਪਹਿਲਾਂ ਰੀਪਰ ਉੱਪਰ ਬਣਾਉਂਦੇ ਰਹੇ ਜੀ, ਫਿਰ ਉਹ ਵੀ ਛੱਡ ਤੇ ਯਾਰ ਕੇ ਵੀ।
ਅੱਛਾ ਜੀ।
ਇਧਰ ਹੀ ਨਹੀਂ ਲੋਟ ਆਉਂਦਾ ਸੀ ਕੰਮ।
ਬਿਲਕੁਲ ਜੀ, ਬਿਲਕੁਲ। ਅੱਛਾ, ਅੱਗੇ ਰੀਪਰਾਂ ਦਾ ਵੀ ਕਰਦੇ ਸੀ ਨਾਲ?
ਪਹਿਲਾਂ ਰੀਪਰ ਆਉਣਾ, ਉਦੋਂ ਪਹਿਲਾਂ ਹੜੰਬੇ ਬਣਾਉਂਦੇ ਰਹੇ ਆ।
ਅੱਛਾ ਜੀ।
ਉਦੋਂ ਪਹਿਲਾਂ ਰੂਟਰ ਪਾਉਂਦੇ ਰਹੇ ਆ ਤਾਂ ਫਰਸੀ ਵਾਲਾਂ ਦੇ।
ਅੱਛਾ। ਮਤਲਬ ਕੰਮ ਸਾਰੀ ਕਰ ਕਰ ਛੱਡੇ ਹੋਏ ਆ।
ਕਰ ਕਰਕੇ ਹੁਣ ਮੇਨ ਤਵੀਆਂ ਤੇ ਆਏ।
ਤੇ ਮਿਸਤਰੀ, ਗੱਲ ਇਹ ਹੋ ਜਾਂਦੀ ਹੁਣ ਜੇ ਕੋਈ ਜਿਵੇਂ ਰਾਜਸਥਾਨ ਚੋਂ, ਹਰਿਆਣਾ, ਯੂਪੀ ਉਧਰੋਂ?
ਵਾਧੂ ਜਾਂਦੇ ਆ ਜੀ।
ਅੱਛਾ, ਵਾਧੂ ਜਾਂਦੇ ਆ।
ਹਾਂਜੀ, ਹਾਂਜੀ।
ਮਤਲਬ ਤੁਸੀਂ ਇੱਥੋਂ ਹੀ ਪਹੁੰਚ ਕਰ ਦਿੰਦੇ ਹੋ?
ਹਾਂ ਜੀ ਹਾਂ, ਉਹ ਗੱਡੀ ਖੜੀ ਹੈ ਜੀ, ਬਸ ਅਸੀਂ ਉਹਦੀ
ਅੱਛਾ, ਉਹ ਗੱਡੀ ਆਪਣੀ ਇਸੇ ਕੰਮ ਤੇ ਰੱਖੀ ਹੋਈ ਆ?
ਇਸੇ ਕੰਮ ਤੇ ਹੀ ਆ, ਉਹਦੀ ਭੇਜ ਦਿੰਦੇ ਆ ਜੀ।
ਠੀਕ ਹੈ ਜੀ। ਤੇ ਲਓ ਮਿੱਤਰੋ, ਗੱਲ ਇਹ ਹੈ ਵੀ ਜੇ ਕਿਸੇ ਭਰਾ ਨੂੰ ਤਵੀਆਂ ਦੀ ਜ਼ਰੂਰਤ ਹੈ ਹਨਾ, ਤਹਿ ਦੇੜਨ ਵਾਲੇ ਹਲ ਦੀ ਜ਼ਰੂਰਤ ਹੈ ਜਾਂ ਫਿਰ ਹਲਾਂ ਦੀ ਜ਼ਰੂਰਤ ਹੈ, ਤੇ ਹੋਰ ਵੀ ਤੁਸੀਂ ਕੋਈ ਵੀ ਜਿੰਨੇ ਵੀ ਸੰਦ ਤੁਹਾਨੂੰ ਦਿਖਾਏ ਆ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬਾਈ ਕਰਨਾ ਤਾਂ ਸੰਪਰਕ ਕਰ ਲਿਓ ਮਿਸਤਰੀ ਦੇ ਨਾਲ।
ਜਦੋਂ ਮਰਜ਼ੀ ਆਓ।
ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਚੱਲੀ ਜਾਂਦਾ। ਆਪਾਂ ਖੜੇ ਹੰਡਿਆਏ ਹਨਾ ਜੀ?
ਹਾਂਜੀ, ਹੰਡਿਆਇਆ।
ਹੰਡਿਆਇਆ। ਤੇ ਇੱਕ ਵਾਰੀ ਇਹ ਤੁਸੀਂ ਲੋਕੇਸ਼ਨ ਦੱਸਿਓ ਜੀ ਆਪਣਾ। ਇਹ ਤਾਂ ਆ ਗਈ ਜਿਹੜੀ ਖੁੱਡੀ ਨੂੰ ਸੜਕ ਜਾਂਦੀ ਹੈ।
ਇਹ ਵੱਡੀ ਖੁੱਡੀ ਨੂੰ ਜਾਂਦੀ ਹੈ, ਸਟੇਸ਼ਨ ਵਾਲੀ ਖੁੱਡੀ।
ਵੱਡੀ ਖੁੱਡੀ ਨੂੰ ਸੜਕ ਜਾਂਦੀ ਹੈ, ਮੇਨ ਗੇਟ ਆਪਣੇ ਜਿਹੜਾ ਗੇਟ ਬਣਿਆ ਹੋਇਆ ਬਿਲਕੁਲ ਖੂੰਜੇ ਦੇ ਉੱਪਰ ਆਪਣੀ ਵਰਕਸ਼ਾਪ ਆ।
ਹਾਂ, ਵਿਸ਼ਵਕਰਮਾ ਭਵਨ ਦੇ ਸਾਹਮਣੇ ਬਿਲਕੁਲ।
ਅੱਛਾ, ਵਿਸ਼ਵਕਰਮਾ ਭਵਨ ਦੇ ਸਾਹਮਣੇ। ਉਧਰ ਕੈਮਰਾ ਮਾਰਦੀ ਵੀਰ, ਵਿਸ਼ਵਕਰਮਾ ਭਵਨ ਦੇ ਬਿਲਕੁਲ ਸਾਹਮਣੇ ਜਿਹੜੀ ਬਾਈ ਹੋਰਾਂ ਦੀ ਵਰਕਸ਼ਾਪ ਹੈ।
ਗੁਰਦੁਆਰਾ।
ਤਾਂ ਸੱਜਣੋ, ਤੁਸੀਂ ਕੋਈ ਵੀ ਜਿਵੇਂ ਇਹ ਸੰਦ ਲੈਣਾ ਤਾਂ ਸੰਪਰਕ ਕਰ ਲਿਓ ਮਿਸਤਰੀ ਉਰਿਆਂ ਦੇ ਨਾਲ।
ਹਾਂਜੀ,
ਜਾਇਜ਼ ਰੇਟ ਦੇ ਵਿੱਚ ਤੁਹਾਨੂੰ, ਹਾਂ ਹਾਂ, ਪੂਰੇ ਜਿਵੇਂ ਕਹਿ ਦਈਏ ਵੀ ਜਿੱਥੋਂ ਤੁਹਾਡਾ ਦਿਲ ਕਰਦਾ ਟਰਾਈ ਕਰਕੇ ਆ ਜਿਓ।
ਘੱਟ ਰੇਟ ਸਾਰਿਆਂ ਨੂੰ, ਜਿੱਥੇ ਮਰਜ਼ੀ ਟਰਾਈ ਕਰ ਲਓ ਜੀ।
ਉਸ ਤੋਂ ਬਾਅਦ ਤੁਸੀਂ ਮਿਸਤਰੀ ਉਹਨਾਂ ਨਾਲ ਸੰਪਰਕ ਕਰਿਓ, ਤੁਹਾਡਾ ਫੁੱਲ ਬਣਦਾ ਜਿਹੜਾ ਮਾਣਤਾਣ ਵੀ ਹੋਊਗਾ ਹਰੇਕ ਸੰਦ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਸੱਜਣੋ, ਜ਼ਿੰਮੇਵਾਰੀ ਵਾਲਾ ਕੰਮ ਹੈ। ਲਗਭਗ 45-50 ਸਾਲਾਂ ਤੋਂ ਇਸੇ ਜਗ੍ਹਾ ਤੇ।
ਹੰਡਿਆਏ ਤੋਂ ਸਾਰਿਆਂ ਨੂੰ ਪਹਿਲੀ ਵਰਕਸ਼ਾਪ ਆਪਣੀ ਹੈ ਜੀ।
ਅੱਛਾ,
ਪੰਪ ਵੀ ਬਾਅਦ ਚ ਲੱਗਿਆ, ਬਲਕਾਰ ਸਟੈਂਡਰਡ ਵਾਲੇ ਸਾਰੇ ਮਗਰੋਂ ਆਏ ਆਪਾਂ ਤੋਂ,
ਠੀਕ ਹੈ ਜੀ। ਮਤਲਬ ਸਟੈਂਡਰਡ ਚੌਂਕੇ ਸਾਰੇ ਤਾਂ ਬਾਅਦ ਦੀਆਂ ਗੱਲਾਂ ਨੇ, ਸਭ ਤੋਂ ਪਹਿਲਾਂ ਆਪਾਂ ਹੀ ਆਏ ਹੋਏ ਆ।
ਉਦੋਂ ਪਹਿਲਾਂ ਦੀ ਹੈ। ਹਾਂ ਜੀ, ਸਾਰਿਆਂ ਨੂੰ ਪਹਿਲਾਂ ਦੀ ਹੈ ਜੀ।
ਠੀਕ ਹੈ। ਤੇ ਲਓ ਮਿੱਤਰੋ, ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਕੋਈ ਵੀ ਸੰਦ ਲੈਣਾ ਜੀ। ਮਿਹਰਬਾਨੀ, ਧੰਨਵਾਦ।
ਸਤਿ ਸ੍ਰੀ।